ਰੇਮ ਸਿੰਘ ਜੀ ਸਾਡਾ ਗਵੰਡੀ ਸੀਗਾ ਮੇਰਾ ਪੋਤਾ ਸੀਗਾ ਉਹ ਸਾਡੇ ਕੋ ਪਹਿਲਾਂ ਆਉਂਦਾ ਸੀਗਾ ਬਹੁਤ ਡੇਰ ਦਾ ਵਿਆਹ ਸ਼ਾਦੀ ਨੂੰ ਮੂਰੇ ਰੱਖੀਦਾ ਸੀਗਾ ਉਹਨਾਂ ਨੇ ਮੇਰੇ ਪੋਤੇ ਨਾਲ ਕੰਮ ਗਲਤ ਕਰਿਆ ਕਿੰਨੀ ਦੇਰ ਤੋਂ ਕੀਤਾ ਬੱਚੇ ਦੀ ਉਹ ਨੂੰ ਹੋ ਗਏ ਜੀ ਆਪਣੇ 9.5 ਸਾਲ ਦਾ ਜੀ ਬੱਚਾ ਕਿੰਨੀ ਦੇਰ ਤੋਂ ਡੇਰ ਹੋ ਗਈ ਇਹਨੂੰ ਲੋੜੀ ਤਾਂ ਹੋਇਆ ਜੀ ਇਹ ਕੰਮ ਸ਼ੁਰੂ ਸਾਨੂੰ ਫਿਰ ਲੱਗਿਆ ਪਤਾ ਚੌਥੇ 4 ਦਿਨ ਹੋ ਗਏ ਜੀ ਲੱਗਿਆ ਸਾਨੂੰ ਪਤਾ ਫਿਰ ਅਸੀਂ ਉੱਤਾਂ ਚੱਲੇ ਇੱਕ ਕਰਿਆ ਹੁੰਦਾ ਜਾਂਦਾ ਹਾਂ ਦਾ ਜੀ ਘਰ ਆਉਂਦਾ ਜੀ ਵਿਆਹ ਸ਼ਾਦੀ ਨੂੰ ਮੂਰੇ ਰੱਖਦੇ ਸੀਗੇ ਜੀ ਇਹਨੂੰ ਕੋਈ ਪਾਰਟੀ ਬੁਲਦੀ ਕਰੀਆਂ ਤਾਂ ਮੂਰੇ ਰੱਖਦੇ ਸੀਗੇ ਇਹ ਸਾਡੇ ਨਾਲ ਬਹੁਤਾ ਮਾੜਾ ਕੰਮ ਕਰਿਆ ਜੀ ਨੇ ਬੱਚੇ ਨਾਲ ਗੱਲ ਕੱਚੀ ਫਿਰ ਅਸੀਂ ਲੈ ਕੇ ਆਏ ਫਿਰ ਉੱਥੇ ਹੌਸ ਨੂੰ ਆ ਪੁਲਿਸ ਨੂੰ ਡਰਾਉਂਦੇ ਪੀ ਕਿ ਵੜਾ ਗਿਆ ਫਿਰ ਡਰਾਉਂਦਾ ਸੀਗਾ ਜੀ ਵੀ ਤੇਰੀ ਲਾਈਨ ਤੇ ਛੱਡੂ ਤੇ ਕੁੱਤੇ ਸੀਗੇ ਵੀ ਤੈਨੂੰ ਕੁੱਤੇ ਖਾਣਗੇ ਵੀ ਗੁੱਸੇ ਨਾਲ ਮਾਰ ਦੇਣਗੇ ਉੱਥੇ ਫੇ ਦੱਸਿਆ ਇਹ ਦੱਸਿਆ ਕੀ ਮੰਗਦਾ ਕੋਈ ਪਤੰਗ ਪਤੰਗ ਦੇ ਬਹਾਨੇ ਲੈ ਕੇ ਜਾਂਦਾ ਸੀਗਾ ਉੱਪਰ ਆਪਣੇ ਘਰ ਯਾਰੀ ਇਹਦੀ ਘਰ ਵਾਲੀ ਸੀਗੀ ਪ੍ਰੇਮ ਸਿੰਘ ਦੇ ਇਹ ਬਾਹਰ ਗਈ ਸੀ ਕੰਡੈਟਾ ਚ ਇਹ ਇਕੱਲਾ ਹੀ ਸੀਗਾ ਜੀ ਘਰ ਕਿੰਨੀ ਕੀ ਮਤ ਇਹਨੂੰ ਇਹਦੀ ਸਜ਼ਾ ਹੋਣੀ ਚਾਹੀਦੀ ਹੈ ਜੀ ਕਿਸੇ ਦੇ ਬੱਚਾ ਹੋਰ ਨਾ ਕਿਸੇ ਨੂੰ ਹੱਥ ਪਾਵੇ ਇਹ ਤੇ ਗਾਹ ਨੂੰ ਸਮਝ ਆਵੇ ਇਹਨੂੰ ਮੜੀ ਮੋਟੀ ਮੇਰਾ ਪੋਤਾ ਸੀਗਾ 9.5 ਸਾਲ ਦਾ ਸਾਡਾ ਜਮਾਂਡ ਹੀ ਸੀਗਾ ਪ੍ਰੇਮ ਸਿੰਘ ਉਹਦਾ ਸਾਡੇ ਆਉਣਾ ਜਾਣਾ ਬਹੁਤ ਸੀਗਾ ਉਹਦਾ ਸਾਡੇ ਘਰ ਦੇ ਨਾਲ ਘਰ ਆ ਤੇ ਉਹ ਮੇਰੇ ਪੋਤੇ ਨੂੰ ਲੋੜੀ ਆਲੇ ਦੇਣਾ ਆਪਦੇ ਘਰੇ ਬਲਾ ਕੇ ਮਨੇ ਡੋਰ ਪਤੰਗ ਦੇ ਬਹਾਨੇ ਬਹੁਤ ਉਹਦੇ ਨਾਲ ਗਲਤ ਕੰਮ ਕੀਤਾ 7-8 ਮਹੀਨੇ ਹੋ ਗਏ ਸੀ ਇਹ ਕੰਮ ਕਰਦੇ ਨੂੰ ਹੁਣ ਪੁੱਤੇ ਮੇਰੇ ਨੇ ਘਰੇ ਆ ਕੇ ਦੱਸਿਆ ਵੀ ਉਹ ਕਹਿੰਦਾ ਜੇ ਤੁਸੀਂ ਤੂੰ ਘਰ ਜਾ ਕੇ ਦੱਸੇਗਾ ਤਾਂ ਮੈਂ ਤੈਨੂੰ ਲੈਣ ਤੇ ਛੱਡਿਆਉਂਗਾ ਤੈਨੂੰ ਕੁੱਤੇ ਪਾੜ ਦੇਣਗੇ ਉੱਥੇ ਖਾ ਜਾਣਗੇ ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਇਹਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਆ ਬੱਦ ਤੇ ਬੱਦ ਕਾਰਵਾਈ ਹੋਣੀ ਚਾਹੀਦੀ ਆ ਵੀ ਅੱਗੇ ਤੋਂ ਇਹ ਕਿਸੇ ਨੂੰ ਹੋਰ ਹੱਥ ਨਾ ਪਾਵੇ ਹਰ ਇੱਕ ਦਾ ਬੱਚਾ ਬਚ ਜਾਵੇ اچھا ਇਹ ਹੋਣਾ ਵੀ ਕੀ ਆ ਉਹ ਮਾਮਲਾ ਪੁੱਛ ਰਿਹਾ ਜਿਹੜਾ ਬੱਚੇ ਦਾ ਬੱਚੇ ਦਾ ਹਾਂ ਜੀ ਮੇਰੇ ਕੋਲ ਹੀ 9 ਸਾਲ ਦਾ ਬੱਚਾ ਆ ਆ ਹਿਸਟਰੀ ਹੈ ਕਿ ਕੋਈ ਨਾ ਕੁਝ ਗਲਤ ਹੋਇਆ ਤੇ ਆਪਾਂ ਉਹਦਾ ਮੈਡੀਕਲ ਕੀਤਾ ਤੇ ਸੈਂਪਲ ਆਪਾਂ ਕੰਪਿਊਟ ਕਰ ਲਿਆ ਸੀਲ ਕਰ ਲਿਆ ਤੇ ਆਪਾਂ ਅੱਗੇ ਫਾਰਵਰਡ ਕਰਨੇ ਆ ਉੱਥੇ ਲੈਬ ਦੇ ਵਿੱਚ ਕੋਈ ਵੀ ਬੁਰੀ ਜਾਣਕਾਰੀ ਤੋਂ ਪਤਾ ਲੱਗ ਗਿਆ ਕਿ ਇਹ ਗਲਤ ਹੁੰਦਾ ਰਿਹਾ ਬੱਚਾ ਕਿੰਨੇ ਕਿਤੇ ਦੇਖੋ ਜੀ ਉਹਦੀ ਹਿਸਟਰੀ ਲਈ ਸੀ ਬੱਚੇ ਦੀ ਉਹਦੇ ਹਿਸਾਬ ਨਾਲ ਤਾਂ 7-8 ਮਹੀਨੇ ਤੋਂ ਉਹ ਕੁਝ ਹੋ ਰਿਹਾ ਮਲਟੀਪਲ ਟਾਈਮਸ ਔਰ ਇੰਜਰੀਜ਼ ਜਿਹੜੀ ਹੈ ਉਹ ਕਹ ਰਹੀ ਹੈ ਇਹ ਜੀ ਕੱਲ ਸਾਡੇ ਕੋਲ ਇੱਕ ਬਜ਼ੁਰਗ ਆਏ ਸੀ ਸ਼ਾਮੀ ਉਹਨਾਂ ਨੇ ਸਾਨੂੰ ਦੱਸਿਆ ਕਿ ਮੇਰੇ ਪੋਤੇ ਦੇ ਨਾਲ 13 ਜਨਵਰੀ 24 ਤੋਂ ਲੈ ਕੇ 4-5 ਦਿਨ ਪਹਿਲਾਂ ਤੱਕ ਕਾਫੀ ਵਾਰ ਸਾਡੇ ਗਵੰਡੀ ਪ੍ਰੇਮ ਸਿੰਘ ਨੇ ਗਲਤ ਕੰਮ ਕੀਤਾ ਉਹਦੇ ਨਾਲ ਉਹਦੇ ਸਵਾਨ ਚ ਫਿਰ ਅਸੀਂ ਉਹਦਾ ਬਿਆਨ ਲੈ ਕੇ ਮਕਦਮਾ ਦਰਜ ਕਰ ਦਿੱਤਾ ਤੇ ਉਹਦੀ ਅਰੈਸਟ ਪਾ ਲਈ ਕਿਹੜੀ ਅਧਰਾ ਮਾਲਾ ਚ 4-6 ਪਕਸਟ ਮੈਡੀਕਲ ਹੋ ਰਿਹਾ ਸੀ ਮੈਡੀਕਲ ਹੋ ਰਿਹਾ ਜੀ